ਫਤੇਗੜ ਸਾਹਿਬ ਦੇ ਮੰਡੀ ਗੋਬਿੰਦਗੜ ਦੇ ਵਿੱਚ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਇੱਕ ਬਦਮਾਸ਼ ਨੂੰ ਗ੍ਰਿਫਤਾਰ ਕਰਿਆ ਤਰਨਤਾਰਨ ਤੋਂ ਪਕੜਿਆ ਇਹ ਬਦਮਾਸ਼ ਰਮਾਂਦਾਨ ਭਜਨ ਦੀ ਉਡੀਕ ਵਿੱਚ ਸੀ ਨਿਸ਼ਾਨਦੇਹੀ ਦੇ ਦੌਰਾਨ ਪਿਸਤੌਲ ਬਰਾਮਦ ਕਰਾਉਣ ਦੇ ਬਹਾਨੇ ਭਜਨ ਦੀ ਯੋਜਨਾ ਬਣਾਈ ਅਤੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਜਵਾਬੀ ਫਾਇਰਿੰਗ ਦੇ ਵਿੱਚ ਬਦਮਾਸ਼ ਦੀ ਲਾਤੇ ਗੋਲੀ ਲੱਗੀ ਉਸੇ ਮੌਕੇ ਉਸ ਨੂੰ ਕਾਬੂ ਕਰ ਲਿਆ ਗਿਆ ਰਾਤ ਨੂੰ ਕਰੀਬ 8:30 ਵਜੇ ਥਾਣਾ ਗੋਬਿੰਦਗੜ ਦੇ ਵਿੱਚ ਇੱਕ ਲਾਹੀ ਸੀ ਕਿ ਅਰਵਾਜ਼ ਕਾ ਨਾਮ ਦੇ ਵਿਅਕਤੀ ਦੇ ਲੱਤਾਂ ਦੇ ਉੱਤੇ ਕਿਸ ਨੇ ਗੋਲੀ ਮਾਰੀ ਤੇ ਉਹਦੇ ਤੋਂ ਸੋਨੇ ਦੀ ਚੰਨ ਤੇ ਕਰੀਬ 1000 ਰੁਪਏ ਕੋਕੇ ਲੈ ਗਏ ਇਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਸਾਡੇ ਸੀਨੀਅਰ ਅਫਸਰ ਡੀਐਸਪੀ ਸਾਹਿਬ ਤੇ ਐਸਐਚਓ ਤੇ ਇੰਚਾਰਜ ਜੀ ਆਈਏ ਤੁਰੰਤੀ ਜਾ ਕੇ ਮੌਕੇ ਤੇ ਪਹੁੰਚੇ ਤੇ ਮੌਕਮਾ ਮੁਲਾਈਜਾ ਕੀਤਾ ਇਮੀਡੀਏਟਲੀ ਜਿਹੜਾ ਇੰਜਰਡ ਪਰਸਨ ਸੀਗਾ ਉਹਨੂੰ ਹਸਪਤਾਲ ਲੈ ਜਾ ਕੇ ਦਾਖਲ ਕਰਾਇਆ ਗਿਆ ਤੇ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਗਈ ਤੇ ਇਹਦੇ ਵਿੱਚ ਐਸ ਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜਿਦੇ ਵਿੱਚ ਇੰਚਾਰਜ ਸੀਆਈਏ ਤੇ ਐਸ ਐਚਓ ਸ਼ਾਮਿਲ ਸਨ ਤੇ ਪੁਲਿਸ ਨੇ ਬੜੀ ਮੁਸ਼ਤੈਦੀ ਨਾਲ ਤੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਮਹਿਜ 12 ਘੰਟਿਆਂ ਦੇ ਵਿੱਚ ਤਰਨਤਾਰਨ ਤੋਂ ਉਹਦੇ ਵਿੱਚ ਤਿੰਨ ਸੀਗੇ ਦੋ ਰੋਸ਼ੀ ਤਰਨਤਾਰਨ ਚੋਂ ਫੜਕੇ ਲੈ ਕੇ ਆ ਗਏ 12 ਘੰਟਿਆਂ ਦੇ ਵਿੱਚ ਤੇ ਅੱਜ ਉਹਨਾਂ ਨੂੰ ਜੱਜ ਸਾਹਬ ਦੇ ਉੱਤੇ ਪੇਸ਼ ਕੀਤਾ ਸੀਗਾ ਜਿਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਸਾਮੂਹਿਕ ਰਿਮਾਂਡ ਮਿਲਿਆ ਸੀਗਾ ਉਹ ਜਿਹੜੇ ਦੋ ਦੋਸ਼ੀ ਸੀ ਉਹਨਾਂ ਦਾ ਨਾਮ ਸੀ ਸਨੀ ਤੇ ਮਨਪ੍ਰੀਤ ਤੇ ਉਹਨਾਂ ਤੋਂ ਜਿਹੜਾ ਮੇਨ ਜਿਹੜਾ ਦੋਸ਼ੀ ਸੀਗਾ ਉਹ ਸੀਗਾ ਸਨੀ ਜਿਹੜਾ ਮਾਸਟਰਮਾਈਂਡ ਸੀ ਇਹ ਸਨੀ ਨੇ ਸਾਨੂੰ ਅੱਜ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਜੀ ਉਸ ਨੂੰ ਜਿਹੜਾ ਵੈਪਨ ਤੋਂ ਫਾਇਰ ਕੀਤਾ ਸੀਗਾ ਉਸਨੇ ਹੀ ਵੈਪਨ ਧੱਬਿਆ ਸੀਗਾ ਤੇ ਉਸਨੇ ਪੁਲਿਸ ਨੂੰ ਕਿਹਾ ਸੀਗਾ ਜੀ ਉਹਦੇ ਬਾਰੇ ਉਹ ਰਿਕਵਰ ਕਰਾ ਦੇਗਾ ਤੇ ਪੁਲਿਸ ਪਾਰਟੀ ਜਦੋਂ ਉਹਦੇ ਨਾਲ ਇੱਥੇ ਆਈ ਵੈਪਨ ਰਿਕਵਰ ਕਰਨ ਦੇ ਲਈ ਤੋਂ ਵੈਪਨ ਉਹਨੇ ਕੱਢ ਕੇ ਸਭ ਤੋਂ ਪਹਿਲੇ ਪੁਲਿਸ ਗਨ ਫਾਇਰਿੰਗ ਕੀਤੀ ਤੇ ਉਹਦੇ ਵਿੱਚ ਸਾਡਾ ਜਿਹੜਾ ਇੱਕ ਸੀਨੀਅਰ ਕਾਂਸਟੇਬਲ ਸੀਗਾ ਸਤਨਾਮ ਉਹ ਥੱਲੇ ਡਿੱਗ ਪਿਆ ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ ਜਿਹਦੇ 'ਚ ਉਹ जख्मी ਹੋ ਗਿਆ ਤੇ ਜਵਾਬੀ ਫਾਇਰ ਦੇ ਵਿੱਚ ਸਾਡੇ ਐਸ ਐਚ ਓ ਮੰਡੀ ਰੋਵਿੰਦਗੜ ਸੁਧੀਰ ਨੇ ਵੀ ਉਹਨਾਂ ਤੇ ਜਵਾਬੀ ਫਾਇਰ ਕੀਤਾ ਜਿਹਦੇ ਵਿੱਚ ਉਹ ਜਿਹੜਾ ਸੱਨੀ ਸੀ ਉਹ ਵੀ ਇੰਜਰ ਹੋ ਗਿਆ ਦੋਨੋਂ ਹੀ ਸਾਡਾ ਜਿਹੜਾ ਮੁਲਾਜ਼ਮ ਸਤਰਾਮ ਤੇ ਜਿਹੜਾ ਉਹ ਦੋਸ਼ੀ ਹੈ ਸੱਨੀ ਦੋਨੋਂ ਨੂੰ ਹੀ ਫਿਲਹਾਲ ਜਿਹੜਾ ਸਿਵਲ ਹਸਪਤਾਲ 'ਚ ਦਾਖਲ ਕਰਾਤਾ ਗਿਆ ਤੇ ਉੱਥੇ ਉਹਨਾਂ ਦਾ ਉਹ ਚੇਰੇ ਇਲਾਜ ਜਿਹੜਾ ਇਸ ਸੱਨੀ ਦੇ ਬਾਰੇ ਵਿੱਚ ਬੈਕਗ੍ਰਾਉਂਡ ਦੱਸਣਾ ਚਾਹਣਾਂ ਕਿ ਇਹ ਤੇ ਪਹਿਲੇ ਵੀ ਜਿਹੜਾ ਇੱਕ ਅਟੈਂਪਟ ਟੂ ਮਰਡਰ ਦਾ ਪਰਚਾ ਪਟਿਆਲੇ ਵਿਖੇ ਦਰਜ ਜਿਹਦੇ ਵਿੱਚ ਹੁਣ ਹੀ 2023 ਦੇ ਵਿੱਚ ਹੀ ਸਦਾ ਜੇਨ ਤੋਂ ਬਾਹਰ ਆਇਆ ਤੇ ਇਹ ਜਿਹੜੀ ਵੈਪਨ ਨੂੰ ਲੈ ਕੇ ਇਸਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਤਰੀਕੇ ਦੀ ਜਿਹੜੀ ਹੈਗੀ ਆ ਵੀਡੀਓਜ਼ ਵਗੈਰਾ ਇਹ ਪਾੰਦਾ ਰਿਹਾ ਹੈ ਜਦੇ ਵਿੱਚ ਇਹ دہشت ਦਾ ਮਾਓਲ ਸਾਡੇ ਇਲਾਕੇ ਦੇ ਵਿੱਚ ਇੱਕ ਪਹਿਲਾ ਕਰਨ ਦੀ ਕੋਸ਼ਿਸ਼ ਕਰਦਾ ਸੀਗਾ ਇਸ ਤੋਂ ਇਲਾਵਾ ਇਹ ਸਾਨੂੰ ਇਹ ਵੀ ਇਤਲਾ ਮਿਲੀਆਂ ਕਿ ਸ਼ਹਿਰ ਦੇ ਵਿੱਚ ਜਿਹੜਾ ਇਲੀਗਲ ਤਰੀਕੇ ਨਾਲ ਟਰੱਕਸ ਦੀ ਪਾਸਿੰਗ ਹੁੰਦੀ ਆ ਉਹਦੇ ਵਿੱਚ ਵੀ ਜਿਹੜੀ ਦੀ ਇੱਕ ਅਹਿਮ ਭੂਮਿਕਾ ਸੀ ਤੇ ਫਿਲਹਾਲ ਜਿਹੜੇ ਹੈਗੇ ਇਸ ਮੁਕਦਮੇ ਦੀ ਤਫਤੀਸ਼ ਅੱਗੇ ਜਾ ਰਹੀ ਹੈ ਤੇ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਸੀਗਾ ਤੇ ਕੱਲ ਫਿਰ ਦੁਬਾਰਾ ਆਪਾਂ ਜੱਜ ਸਾਹਿਬ ਦੇ ਉੱਤੇ ਪੇਸ਼ ਕਰਾਂਗੇ ਤੇ ਅੱਜ ਜਿਹੜੀ ਸਾਡੇ ਮੁਲਾਜ਼ਮਾਂ ਤੇ ਫਾਇਰਿੰਗ ਹੋਈ ਹੈ ਉਸ ਉਸ ਨੂੰ ਲੈ ਕੇ ਇੱਕ ਵੱਖਰੀ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਜਾਊਗੀ ਤੇ ਅੱਗੇ ਜਿਹੜੀ ਹੈ ਕਿ ਦੋਨੇ ਮੁਕਦਮੇ ਦੀ ਤਫਤੀਸ਼ ਤੱਤਾਂ ਦੇ ਮੁਤਾਬਕ ਤੇ ਕਾਨੂੰਨ ਮੁਤਾਬਕ ਅਮਲ ਚ ਲਿਆਂਦੀ ਜਾਊਗੀ ਜਿਹੜੇ ਮੇਲ ਵਿੱਚ ਗੋਲੀ ਮਾਰੀ ਸੀ ਉਹ ਕੀ ਕਾਰਨ ਕੀ ਸਾਹਮਣੇ ਹੈ ਜਿਹੜੇ ਸੀਗਾ ਦੇਖੋ ਇਨੀਸ਼ੀਅਲੀ ਇਹਨਾਂ ਦਾ ਆਪਸੀ ਡਿਸਪੂਟ ਸੀਗਾ ਪੈਸੇ ਦਾ ਲੈਣ-ਦੇਣ ਸੀਗਾ ਇਹਨਾਂ ਦਾ ਕੱਟੇ ਕਾਰੋਬਾਰ ਵੀ ਸੀਗਾ ਤੇ ਆਪਸੀ ਪੈਸੇ ਦੇ ਲੈਣ-ਦੇਣ ਤੇ ਡਿਸਪੂਟ ਦੇ ਚੱਕਰ ਦੇ ਵਿੱਚ ਤੇ ਐਟ ది ਸੇਮ ਟਾਈਮ ਕਿਉਂਕਿ ਇਹਦਾ ਇੱਕ ਆਪਦਾ ਕ੍ਰਿਮਿਨਲ ਬੈਕਗ੍ਰਾਉਂਡ ਸੀ ਜਿੱਦਾਂ ਮੈਂ ਦੱਸਿਆ ਸਦਰਪਟਿਆਲੇ ਵੀ ਦੇਚ ਅਟੈਂਪਟ ਟੂ ਮਰਡਰ ਦਾ ਪਰਚਾ ਦਰਜ ਜੀ ਆਪਸ ਵਿੱਚ ਇੱਕ ਕਜ਼ਨ ਬ੍ਰਦਰ ਵੀ ਨੇ ਉਹਦੇ ਪੂਆ ਦਾ ਮੁੰਡਾ ਹੈ ਬੇਸਿਕਲੀ ਜਿਹੜਾ ਹੈਗਾ ਇਹ ਆਪਣਾ ਸੰਨੀ ਤੇ ਉਸਨੇ ਜਿਹੜੀ ਹੈਗੀ ਆ ਇਹ ਪੈਸੇ ਦੇ ਲੈਣ-ਦੇਣ ਨੂੰ ਲੈ ਕੇ ਆਪਸੀ ਇਹਨਾਂ ਦੀ ਰੰਜਿਸ਼ ਸੀਗੀ ਤੇ ਇਹਦੇ ਕੋਲ ਇੱਕ ਜਿਹੜੀ ਹੈਗੀ ਇਲੀਗਲ ਵੈਪਨ ਸੀਗਾ 32 ਉਹ ਇਹਦੇ ਕੋਲ ਅਲਾਈਸੈਂਸੀ ਲੀਗਲ ਵੈਪਨ ਸੀਗਾ ਜਿਹਦੇ ਦੇ ਜਿਹਦੀ ਵਰਤੋਂ ਕਰਦੇ ਹੋਏ ਇਹਨਾਂ ਜਿਹੜਾ ਸੀਗਾ ਉਹਦੇ ਤੇ ਅਰਵਾਸ ਕਰਨ ਤੇ ਫਾਇਰ ਕੀਤਾ ਸੈਨੀਟੀ ਵਿੱਚ ਪਹੁੰਚੇ ਬੰਦੇ ਇੱਥੇ ਕਿਸ ਤਰ੍ਹਾਂ ਮੁਝੇ ਪੀਜੀ ਜਦੋਂ ਅਸੀਂ ਇਹਨੂੰ ਰਿਮਾਂਡ ਤੋਂ ਜਦੋਂ ਜੱਸਾ ਸਾਹਿਬ ਨੂੰ ਪੇਸ਼ ਕੀਤਾ ਤੇ ਉਧਰੋਂ ਜੱਸਾ ਵੀ ਸਾਨੂੰ ਇੱਕ ਇਹਦਾ ਰਿਮਾਂਡ ਕੀਤਾ ਰਿਮਾਂਡ ਦਿੱਤਾ ਸੀਗਾ ਤੇ ਦੌਰਾਨੇ ਰਿਮਾਂਡ ਇਹਨੇ ਸਾਨੂੰ ਦੱਸਿਆ ਕਿ ਜੀ ਇੱਥੇ ਇਸਨੇ ਵੈਪਨ ਦੱਬਿਆ ਹੈ ਤੇ ਇਹ ਆਖਿਆ ਕਿ ਸੀਗਾ ਤੇ ਪੁਲਿਸ ਪਾਰਟੀ ਨੂੰ ਪਿੱਛੇ ਫਾਲੋ ਕਰ ਰਹੀ ਸੀ ਕਿ ਨਾਲ-ਨਾਲ ਸੀਗੇ ਤੇ ਇੱਥੇ ਜਦੋਂ ਇਹ ਆਪਾਂ ਇੱਥੇ ਆਈ ਸਾਡੀ ਪੁਲਿਸ ਪਾਰਟੀ ਤੇ ਇਹਨਾਂ ਉਹ ਵੈਪਨ ਕੱਢ ਕੇ ਜ਼ਮੀਨ 'ਚ ਜਿੱਥੇ ਦੱਬਿਆ ਸੀਗਾ ਪਾਰਟੀ ਤੇ ਫਾਇਰ ਕੀਤਾ। ਸਨੀ ਦੇ ਗੋਲੀ ਕਿੱਥੇ ਵੱਜੀ ਸੀ? ਜਿਸ ਸਨੀ ਤੇ ਵੀ ਗੋਲੀ ਜਿਹੜੀ ਹੈਗੀ ਆ ਆਪਣੇ ਲੱਤਾਂ ਦੇ ਵਜੀ ਹੈ ਜੀ ਗੋਲੀ ਤੇ ਉਹ ਸੇਫ ਤਰੀਕੇ ਨਾਲ ਸਾਰਾ ਜਿਹੜਾ ਹੈਗਾ ਉਹ ਕੀਤਾ ਗਿਆ ਤੇ ਫਿਲਹਾਲ ਉਹ ਜ਼ੇਰੇ ਇਲਾਜ ਆਊਟ ਆਫ ਡੇਂਜਰ ਹੈ ਤੇ ਸਾਡਾ ਮੁਲਾਜ਼ਮ ਵੀ ਜਿਹੜਾ ਹੈਗਾ ਕਾਫੀ ਜ਼ਖਮੀ ਹੋਇਆ ਜੀ ਉਹ ਵੀ ਜ਼ੇਰੇ ਲੱਗ। ਜੀ ਚੰਦਰ ਕੋਲੋਂ ਨੀਚੇ ਕੋ ਡਾਕਟਰ ਦੀ ਵੀ ਇਹਨੇ 10 ਦਿਨ ਪਹਿਲਾਂ ਕੁੱਟ ਮਾਰ ਕੀਤੀ ਸੀ ਉਹ ਵੀ ਕੋਈ ਹੋਇਆ ਉਹ ਤੋਂ ਰਿਕਵਰੀ ਬਿਲਕੁਲ ਜੀ ਸਾਰੇ ਜਿਹੜੀ ਹੈਗੀ ਆ ਆਪਣਾ ਤੱਥਾਂ ਨੂੰ ਸਾਡੀ ਜਿਹੜੀ ਇਹਦੇ 'ਚ ਆ ਇਨਵੈਸਟੀਗੇਸ਼ਨ ਹੈ ਕਿ ਆ ਉਹ ਆਪ ਐਸਐਚਓ ਸਾਹਿਬ ਇਹਨੂੰ ਮੁਕੰਮਲ ਕਰ ਰਹੇ ਤੇ ਤੱਤਾ ਦੇ ਆਧਾਰ ਤੇ ਕਾਨੂੰਨ ਮੁਤਾਬਿਕ ਇਨਵੈਸਟੀਗੇਸ਼ਨ ਚੱਲ ਰਹੀ ਹੈ ਅੱਗੇ ਜੋ ਵੀ ਦੇਚ ਆਪਾਂ ਨੂੰ ਨਵੀਂ ਜੋ ਵੀ ਅਪਡੇਟ ਹੁੰਦੀ ਹੈ ਉਹ ਫਿਰ ਅਸੀਂ ਤੁਹਾਡੀ ਮੀਡੀਆ ਦੇ ਸੱਜਣਾਂ ਦਾ ਹੀ ਅਸੀਂ ਲੋਕਾਂ ਨਾਲ ਸਾਂਝਾ ਕਰਾਂਗੇ ਠੀਕ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز